ਸਭ ਤੋਂ ਪਹਿਲੀ ਖਬਰ ਆ ਕਿ ਭਾਰਤ ਤੇ ਬਰਤਾਨੀਆ ਨੇ ਫ੍ਰੀ ਟ੍ਰੇਡ ਐਗਰੀਮੈਂਟ FTA sign ਕਰ ਲਿਆ ਵਾ। ਇਹ ਕਰੀਬ 3 ਸਾਲ ਤੋਂ ਗੱਲਬਾਤ ਦੋਵਾਂ ਮੁਲਕਾਂ ਦੇ ਵਿੱਚ ਚੱਲ ਰਹੀ ਸੀ ਔਰ ਹੁਣ ਜਦੋਂ ਪ੍ਰਧਾਨ ਮੰਤਰੀ ਮੋਦੀ ਯੂਕੇ ਗਏ ਹੋਏ ਨੇ, ਉਹਨਾਂ ਦੀ ਮੌਜੂਦਗੀ ਦੇ ਵਿੱਚ ਇਹ ਫ੍ਰੀ ਟ੍ਰੇਡ ਐਗਰੀਮੈਂਟ ਜਿਹੜਾ ਵਾ ਇਹ ਸਾਈਨ ਹੋਇਆ। ਇਹਦੇ ਨਾਲ ਕਰੀਬ 34 ਬਿਲੀਅਨ US dollars ਦੀ ਟ੍ਰੇਡ ਦਾ ਦੋਵਾਂ ਮੁਲਕਾਂ ਦੇ ਵਿੱਚ ਵਾਧਾ ਹੋਵੇਗਾ। ਦੱਸਿਆ ਜਾ ਰਿਹਾ ਵਾ ਕਿ ਇਹਨਾਂ ਦੋਵਾਂ ਮੁਲਕਾਂ ਨੂੰ ਇਸ ਦਾ ਫਾਇਦਾ ਹੋਵੇਗਾ। ਔਰ ਇੰਗਲੈਂਡ ਤੋਂ ਜਿਹੜੀ ਭਾਰਤ ਨੂੰ ਵਿਸਕੀ ਆਉਂਦੀ ਆ, ਕਾਰਾਂ ਆਉਂਦੀਆਂ ਵਾ, ਕਾਸਮੈਟਿਕਸ ਆਉਂਦੇ ਨੇ, ਉਹਨਾਂ ਦੇ ਵਿੱਚ ਉਹਨਾਂ ਦੀ ਕੀਮਤ ਦੇ ਵਿੱਚ ਕਟੌਤੀ ਹੋਵੇਗੀ। ਘੱਟ ਕੀਮਤ ਤੇ ਅਸੀਂ ਭਾਰਤ ਦੇ ਵਿੱਚ ਉਹ ਚੀਜ਼ਾਂ, ਇੰਗਲੈਂਡ ਦੀਆਂ ਚੀਜ਼ਾਂ, ਵਿਸਕੀ, ਕਾਰਾਂ, ਕਾਸਮੈਟਿਕਸ ਖਰੀਦ ਸਕਾਂਗੇ। ਜਿਹੜਾ ਟੈਰਿਫ ਆ ਅੱਗੇ ਬਹੁਤ ਜ਼ਿਆਦਾ ਸੀ, ਆਲਮੋਸਟ 15% ਸੀ, ਹੁਣ 15% ਤੋਂ ਘਟ ਕੇ ਇਸ FTA ਦੇ ਤਹਿਤ ਹੁਣ ਸਿਰਫ 3% ਟੈਰਿਫ ਰਹਿ ਜਾਊਗਾ। ਔਰ ਇੰਡੀਆ ਤੋਂ ਬਹੁਤ ਸਾਰੀਆਂ machinery, engineering goods, textiles, gems, jewellery, refined petroleum products, pharmaceuticals ਵਗੈਰਾ ਵਗੈਰਾ ਯੂਕੇ ਨੂੰ ਜਾਂਦੇ ਨੇ। ਸੋ ਜ਼ਾਹਿਰ ਹੈ ਕਿ ਦੋਵਾਂ ਮੁਲਕਾਂ ਨੂੰ ਇਹਦਾ ਕਾਫੀ ਫਾਇਦਾ ਹੋਵੇਗਾ। ਦੂਸਰੀ ਖਬਰ, ਕੌਮਾਂਤਰੀ ਪੱਧਰ ਤੇ ਭਾਰਤੀ ਪਾਸਪੋਰਟ ਦੀ ਕੀ ਅਹਿਮੀਅਤ ਹੈ? ਇੱਕ 2025 ਦੀ ਰਿਪੋਰਟ ਆਈ ਹੈ, ਹੈਨਲੇ ਇੰਡੈਕਸ ਰਿਪੋਰਟ। ਉਹਦੇ ਮੁਤਾਬਕ ਸਭ ਤੋਂ ਜ਼ਿਆਦਾ ਸ਼ਕਤੀਸ਼ਾਲੀ ਪਾਸਪੋਰਟ ਹੈ ਸਿੰਗਾਪੁਰ ਦਾ। ਜਦੋਂ ਅਸੀਂ ਕਹਿੰਦੇ ਹਾਂ ਸ਼ਕਤੀਸ਼ਾਲੀ, ਮਤਲਬ ਇਹ ਹੈ ਵੀ ਉਹਦੇ ਪਾਸਪੋਰਟ ਦੇ ਉੱਪਰ ਬਹੁਤੇ ਮੁਲਕਾਂ 'ਚ ਜਾਣ ਵਾਸਤੇ ਵੀਜ਼ਾ ਲੈਣ ਦੀ ਲੋੜ ਨਹੀਂ ਜਾਂ ਵੀਜ਼ਾ ਔਨ ਅਰਾਈਵਲ ਤੁਹਾਨੂੰ ਦਿੱਤਾ ਜਾ ਸਕਦਾ ਵਾ। ਸੋ ਸਭ ਤੋਂ ਸ਼ਕਤੀਸ਼ਾਲੀ ਪਾਸਪੋਰਟ ਹੈ ਦੁਨੀਆ ਦੇ ਵਿੱਚ। 199 ਮੁਲਕਾਂ ਦਾ ਮੁਲਾਂਕਣ ਕੀਤਾ ਵਾ, ਉਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਪਾਵਰਫੁਲ ਹੈ ਸਿੰਗਾਪੁਰ ਦਾ ਪਾਸਪੋਰਟ। ਉਸ ਤੋਂ ਬਾਅਦ ਜਾਪਾਨ ਤੇ ਸਾਊਥ ਕੋਰੀਆ ਦੇ ਪਾਸਪੋਰਟ ਬਹੁਤ ਸ਼ਕਤੀਸ਼ਾਲੀ ਨੇ, ਬਹੁਤ ਅਹਿਮੀਅਤ ਰੱਖਦੇ ਆ। ਬਹੁਤ ਸਾਰੇ ਮੁਲਕਾਂ ਦੇ ਵਿੱਚ ਜੇ ਤੁਹਾਡੇ ਕੋਲ ਜੈਪਨੀਜ਼ ਜਾਂ ਸਾਊਥ ਕੋਰੀਅਨ ਪਾਸਪੋਰਟ ਆ ਤੇ ਤੁਹਾਨੂੰ ਉੱਥੋਂ ਦੇ ਵੀਜ਼ਾ ਲੈਣ ਦੀ ਲੋੜ ਨਹੀਂ ਜਾਂ ਤੁਹਾਨੂੰ ਵੀਜ਼ਾ ਔਨ ਅਰਾਈਵਲ ਇੱਕਦਮ ਮਿਲ ਸਕਦਾ ਵਾ। ਉਸ ਤੋਂ ਬਾਅਦ ਯੂਰਪੀਅਨ ਯੂਨੀਅਨ ਦਾ ਪਾਸਪੋਰਟ ਬਹੁਤ ਸਟਰੋਂਗ ਹੈ ਕਿਉਂਕਿ ਉਹ ਕਾਮਨ ਪਾਸਪੋਰਟ ਹੈ, ਕਾਮਨ ਵੀਜ਼ਾ ਵਾ ਉਹਨਾਂ ਕਈ ਮੁਲਕਾਂ ਦਾ। ਇਸ ਤੋਂ ਬਾਅਦ ਯੂਕੇ ਦਾ ਪਾਸਪੋਰਟ ਜਿਹੜਾ ਵਾ ਉਹ 6ਵੇਂ ਨੰਬਰ ਤੇ ਆਉਂਦਾ ਵਾ, ਜੇ ਆਪਾਂ ਵੇਖੀਏ ਵੀ ਕਿੰਨਾ ਸ਼ਕਤੀਸ਼ਾਲੀ ਪਾਸਪੋਰਟ ਹੈ ਉਹ। ਔਰ ਉਸ ਤੋਂ ਬਾਅਦ ਫਿਰ ਕੈਨੇਡਾ 8ਵੇਂ ਨੰਬਰ ਤੇ, USA 10ਵੇਂ ਨੰਬਰ ਤੇ, ਭਾਰਤ ਇਸ ਵੇਲੇ 77ਵੇਂ ਨੰਬਰ ਤੇ, 77th place ਤੇ ਆ। ਪਹਿਲਾਂ 85ਵੇਂ ਨੰਬਰ ਤੇ ਸੀ, ਸੋ ਅਸੀਂ ਇੰਪਰੂਵ ਕੀਤਾ ਵਾ, ਹੁਣ 77th number ਦੇ ਉੱਪਰ ਆ। ਪਾਕਿਸਤਾਨੀ ਪਾਸਪੋਰਟ ਕਾਫੀ ਥੱਲੇ ਆ। 199 ਮੁਲਕਾਂ ਦੇ ਵਿੱਚੋਂ ਜਿਹੜੇ ਹੇਠਲੇ 4-5 ਮੁਲਕ ਨੇ, ਉਹਨਾਂ ਦੇ ਵਿੱਚ ਪਾਕਿਸਤਾਨ ਆਉਂਦਾ ਵਾ। ਸੋ ਸਾਊਥ ਏਸ਼ੀਆ ਦੇ ਵਿੱਚ ਆਪਣੀ ਪਾਸਪੋਰਟ ਦੀ ਕਾਫੀ ਅਹਿਮੀਅਤ ਹੈ, ਲੇਕਿਨ ਦੁਨੀਆ ਪੱਧਰ ਦੇ ਉੱਤੇ ਜੇ 199 ਮੁਲਕਾਂ ਤੋਂ ਵੇਖੀਏ ਤੇ ਆਪਣਾ 77ਵੇਂ ਨੰਬਰ ਤੇ ਪਾਸਪੋਰਟ ਆਉਂਦਾ ਵਾ। ਜ਼ਾਹਿਰ ਹੈ ਕਿ ਪਾਸਪੋਰਟ ਦੀ ਐਕਸੈਪਟੇਬਿਲਿਟੀ ਬਹੁਤੇ ਮੁਲਕਾਂ 'ਚ ਹਾਲੀ ਨਹੀਂ ਔਰ ਉਹਨਾਂ ਮੁਲਕਾਂ 'ਚ ਜਾਣ ਵਾਸਤੇ ਜਿਹੜੇ ਇੰਡੀਅਨਸ ਨੇ, ਭਾਰਤੀ ਨੇ, ਉਹਨਾਂ ਨੂੰ ਵੀਜ਼ਾ ਪਹਿਲੋਂ ਲੈਣਾ ਪੈਂਦਾ ਵਾ। ਲੇਕਿਨ ਫਿਰ ਵੀ ਅਸੀਂ ਪਿਛਲੇ ਸਾਲ ਤੋਂ ਇੰਪਰੂਵ ਜ਼ਰੂਰ ਕੀਤਾ ਵਾ। ਅਗਲੀ ਖਬਰ, ਮੈਂ ਕੱਲ੍ਹ ਦੀਆਂ ਖਬਰਾਂ ਦੱਸਿਆ ਸੀ ਕਿ ਕਿਵੇਂ ਮੁੰਬਈ ਰੇਲ ਧਮਾਕੇ ਜਿਹੜੇ ਹੋਏ ਸਨ 2006 ਦੇ ਵਿੱਚ, ਉਸ ਕੇਸ 12 ਦੋਸ਼ੀ ਨੇ, ਉਹ 12 ਦੋਸ਼ੀਆਂ ਨੂੰ ਬੰਬੇ ਹਾਈ ਕੋਰਟ ਨੇ ਬਰੀ ਕਰ ਦਿੱਤਾ ਸੀ। ਇਹ ਕੇਸ ਕਾਫੀ ਦੇਰ ਤੋਂ ਚੱਲ ਰਿਹਾ ਵਾ ਔਰ ਇਸ ਕੇਸ ਦੀ ਤਫਤੀਸ਼ ਕੀਤੀ ਸੀ ਮਹਾਰਾਸ਼ਟਰ ਐਂਟੀ ਟੈਰਰਿਸਟ ਫੋਰਸ ਨੇ। ਲੇਕਿਨ ਜਿਹੜਾ ਬੰਬੇ ਹਾਈ ਕੋਰਟ ਦਾ ਫੈਸਲਾ ਵਾ, ਉਹਦੇ ਉੱਪਰ ਸੁਪਰੀਮ ਕੋਰਟ ਨੇ ਰੋਕ ਲਾ ਦਿੱਤੀ ਹੈ। ਇਹਦਾ ਮਤਲਬ ਹੈ ਸੁਪਰੀਮ ਕੋਰਟ ਦੇ ਵਿੱਚ ਇਸ ਮਸਲੇ ਦੀ ਦੁਬਾਰਾ ਸੁਣਵਾਈ ਹੋਵੇਗੀ ਔਰ ਦੇਖਦੇ ਹਾਂ ਕਿ ਸੁਪਰੀਮ ਕੋਰਟ ਬੰਬੇ ਹਾਈ ਕੋਰਟ ਦੇ ਫੈਸਲੇ ਨੂੰ ਅਪਹੋਲਡ ਕਰਦਾ ਵਾ ਜਾਂ ਰਿਵਰਸ ਕਰਦਾ ਵਾ ਜਾਂ ਉਹਦੇ 'ਚ ਕੋਈ ਤਬਦੀਲੀ ਕਰਦਾ ਵਾ, ਇਹ ਦੇਖਣਾ ਹੋਵੇਗਾ। ਲੇਕਿਨ ਬਹੁਤ ਅਹਿਮ ਗੱਲ ਇਹ ਆ ਕਿ ਸੁਪਰੀਮ ਕੋਰਟ ਨੇ ਬੰਬੇ ਹਾਈ ਕੋਰਟ ਦੇ ਫੈਸਲੇ ਨੂੰ ਤੇ ਰੋਕ ਲਾਉਂਦੇ ਹੋਏ ਜਿਹੜੇ ਦੋਸ਼ੀ ਨੇ, ਜੋ ਇਸ ਵੇਲੇ ਜੇ ਬੇਲ ਦੇ ਉੱਤੇ ਨੇ, ਤਾਂ ਉਹਨਾਂ ਨੂੰ ਵਾਪਸ ਜੇਲ੍ਹ ਜਾਣ ਦੀ ਲੋੜ ਨਹੀਂ। ਸੋ ਥੋੜੀ ਬਹੁਤ ਰਿਲੀਫ ਸੁਪਰੀਮ ਕੋਰਟ ਨੇ ਦੋਸ਼ੀਆਂ ਨੂੰ ਵੀ, ਜਿਹੜੇ 12 ਦੋਸ਼ੀ ਨੇ, ਉਹਨਾਂ ਨੂੰ ਵੀ ਦਿੱਤੀ ਹੈ। ਇਹ ਸਾਰੇ ਦੇ ਸਾਰੇ 12 ਦੋਸ਼ੀ ਜਿਹੜੇ ਨੇ, ਇਹ ਮੁਸਲਿਮ ਭਾਈਚਾਰੇ ਨਾਲ ਸੰਬੰਧ ਰੱਖਦੇ ਆ। ਹੁਣ ਵਧਦੇ ਆਪਾਂ ਅਗਲੀ ਖਬਰ ਤੇ। ਵਿਧਾਨ ਸਭਾ ਦੀ ਜਿਹੜੀ ਸਿਲੈਕਟ ਕਮੇਟੀ ਬਣੀ ਆ ਬੇਅਦਬੀ ਬਿੱਲ ਦੇ ਉੱਪਰ ਵਿਚਾਰ ਚਰਚਾ ਕਰਨ ਵਾਸਤੇ, ਪਿਛਲੇ ਸਪੈਸ਼ਲ ਸੈਸ਼ਨ ਦੇ ਵਿੱਚ ਬੇਅਦਬੀ ਦਾ ਬਿੱਲ ਜਿਹੜਾ ਵਾ ਉਹ ਪੇਸ਼ ਹੋਇਆ ਸੀ। ਇਹ ਤੀਸਰੀ ਅਟੈਂਪਟ ਹੈ ਬੇਅਦਬੀ ਦੇ ਉੱਪਰ ਨਵਾਂ ਕਾਨੂੰਨ ਬਣਾਉਣ ਦੀ। ਪਹਿਲਾਂ ਅਕਾਲੀ ਭਾਜਪਾ ਸਰਕਾਰ ਨੇ ਕੋਸ਼ਿਸ਼ ਕੀਤੀ ਸੀ 2015 ਤੋਂ 17 ਦੇ ਵਿੱਚ, ਉਸ ਤੋਂ ਬਾਅਦ ਫਿਰ ਕੈਪਟਨ ਅਮਰਿੰਦਰ ਸਰਕਾਰ ਨੇ 2018 'ਚ ਕੋਸ਼ਿਸ਼ ਕੀਤੀ ਸੀ, ਲੇਕਿਨ ਉਸ ਵੇਲੇ ਉਹਨੂੰ ਰਾਸ਼ਟਰਪਤੀ ਦੀ ਮਾਨਤਾ ਨਹੀਂ ਸੀ ਮਿਲੀ। ਔਰ ਹੁਣ ਤੀਸਰੀ ਵਾਰੀ ਕੋਸ਼ਿਸ਼ ਹੋ ਰਹੀ ਆ, ਲੇਕਿਨ ਵਿਰੋਧੀ ਧਿਰਾਂ ਦੀ ਮੰਗ ਦੇ ਉੱਪਰ ਇਹਨੂੰ ਸਿਲੈਕਟ ਕਮੇਟੀ ਨੂੰ ਰੈਫਰ ਕਰ ਦਿੱਤਾ ਗਿਆ ਵਾ। ਸੋ ਸਿਲੈਕਟ ਕਮੇਟੀ ਇਹਦੇ ਤੇ ਕੋਈ ਫੈਸਲਾ ਲਊਗੀ, ਨਿਰਣਾ ਲਊਗੀ ਤੇ ਫਿਰ ਇਹ ਬਿੱਲ ਦੁਬਾਰਾ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਜਾਊਗਾ। ਇਹਦੇ ਟੋਟਲ 15 ਮੈਂਬਰ ਨੇ ਇਸ ਸਿਲੈਕਟ ਕਮੇਟੀ ਦੇ ਔਰ ਇਹਦੀ ਅਗਵਾਈ ਕਰ ਰਹੇ ਨੇ ਇੰਦਰਬੀਰ ਸਿੰਘ ਨਿੱਝਰ, ਜਿਹੜੇ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਇਹਦੇ ਚ 10 ਮੈਂਬਰ ਰੂਲਿੰਗ ਪਾਰਟੀ ਦੇ ਨੇ ਤੇ 5 ਮੈਂਬਰ ਵਿਰੋਧੀ ਧਿਰਾਂ ਦੇ ਨੇ, ਵਿੱਚੋਂ 2 ਮੈਂਬਰ ਕਾਂਗਰਸ ਦੇ ਵੀ ਨੇ। ਸੋ ਦੇਖਦੇ ਹਾਂ ਕਿ ਇਹ ਸਿਲੈਕਟ ਕਮੇਟੀ ਦਾ ਫਾਈਨਲੀ ਫੈਸਲਾ ਕੀ ਹੋਊਗਾ। ਸਿਲੈਕਟ ਕਮੇਟੀ ਲੋਕਾਂ ਤੱਕ ਵੀ ਪਹੁੰਚ ਕਰੂਗੀ, ਲੋਕਾਂ ਦੇ ਸੁਝਾਅ ਵੀ ਲਵੇਗੀ। ਸੋ ਜੇ ਤੁਹਾਡਾ ਕੋਈ ਸੈਕਰੀਲੇਜ ਬਿੱਲ ਬਾਰੇ ਸੁਝਾਅ ਹੈ ਤੇ ਸੈਕਰੀਲੇਜ ਤੇ ਕਮੇਟੀ ਜਿਹੜੀ ਸਿਲੈਕਟ ਕਮੇਟੀ ਬਣੀ ਹੋਈ ਆ, ਉਹਦੇ ਤੱਕ ਤੁਸੀਂ ਵੀ ਪਹੁੰਚ ਕਰ ਸਕਦੇ ਜੀ। ਤੇ ਹੁਣ ਆਪਾਂ ਆਉਂਦੇ ਆ ਅੱਜ ਦੀ ਲਾਸਟ ਖਬਰ ਤੇ। Australia 'ਚ ਕੱਲ੍ਹ ਪਰਸੋਂ ਵੀ ਅਸੀਂ Australia ਦੀ ਗੱਲ ਕੀਤੀ ਸੀ, ਅੱਜ ਫਿਰ Australia ਦੀ ਗੱਲ ਕਰ ਰਹੇ ਹਾਂ। Australia 'ਚ ਮੈਲਬੌਰਨ ਦੇ ਇੱਕ ਨੇੜਲੇ ਇਲਾਕੇ 'ਚ, ਸਬਰਬ ਦੇ ਵਿੱਚ ਮੰਦਿਰ ਦੇ ਬਾਹਰ ਰੇਸ਼ੀਅਲ ਗ੍ਰੈਫਿਟੀ, ਅਪਸ਼ਬਦ ਜਿਹੜੇ ਨੇ ਉਹ ਮੜ੍ਹੇ ਗਏ ਨੇ, ਵਰਤੇ ਗਏ ਨੇ। ਗ੍ਰੈਫਿਟੀ ਜਿਹੜੀ ਹੁੰਦੀ ਆ, ਉਹ ਚਿਪਕਾਈ ਗਈ ਆ ਬਾਹਰ। ਔਰ ਸਿਰਫ ਮੰਦਿਰ ਦੇ ਬਾਹਰ ਹੀ ਨਹੀਂ, ਦੋ ਨੇੜੇ ਰੈਸਟੋਰੈਂਟ ਨੇ, ਉੱਥੇ ਵੀ ਗ੍ਰੈਫਿਟੀ ਜਿਹੜੀ ਆ ਉਹ ਬਾਹਰ ਲਿਖੀ ਗਈ ਆ, ਜਿਹਦੇ ਕਰਕੇ ਕਾਫੀ ਟੈਨਸ਼ਨ ਆ ਹਿੰਦੂ ਭਾਈਚਾਰੇ ਦੇ ਵਿੱਚ Australia 'ਚ। ਵਿਕਟੋਰੀਆ ਪੁਲਿਸ ਇਹਦੀ ਭਾਲ ਕਰ ਰਹੀ ਆ।
Australia ਦੇ ਵਿੱਚ 3-4 ਦਿਨ ਪਹਿਲਾਂ ਨਸਲੀ ਅਟੈਕ ਵੀ, ਇੱਕ ਹਿੰਸਕ ਅਟੈਕ ਹੋਇਆ ਸੀ ਇੱਕ ਪੰਜਾਬੀ ਭਾਰਤੀ ਦੇ ਉੱਤੇ, ਚਰਨਜੀਤ ਸਿੰਘ, ਜੋ ਹਸਪਤਾਲ ਦੇ, ਐਡੀਲੇਡ ਦੇ ਹਸਪਤਾਲ ਦੇ ਵਿੱਚ ਹਾਲੀ ਵੀ ਦਾਖਲ ਹੈ। ਸੋ ਪਹਿਲਾਂ ਰੇਸ਼ੀਅਲ ਅਟੈਕ, ਫਿਰ ਉਸ ਤੋਂ ਬਾਅਦ ਨਸਲੀ ਅਪਸ਼ਬਦ ਵਰਤੇ ਜਾਣੇ, ਮੰਦਿਰ ਦੇ ਬਾਹਰ ਗ੍ਰੈਫਿਟੀ ਲਿਖੀ ਜਾਣੀ, ਇਹ ਬਹੁਤ ਮੰਦਭਾਗੀ ਗੱਲ ਆ ਤੇ ਅਸੀਂ ਆਸ ਕਰਦੇ ਹਾਂ ਕਿ ਇੰਡੀਅਨ ਗਵਰਨਮੈਂਟ ਜਿਹੜੀ ਆਸਟ੍ਰੇਲੀਅਨ ਗਵਰਨਮੈਂਟ ਦੇ ਨਾਲ ਇਹਨੂੰ ਟੇਕ ਅਪ ਕਰੂਗੀ। ਵੈਸੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਕੁਝ ਦੇਰ ਤੋਂ ਹਿੰਦੂ ਭਾਈਚਾਰੇ ਦੇ ਖਿਲਾਫ Australia ਦੇ ਵਿੱਚ ਕਾਫੀ ਅਪਸ਼ਬਦ ਬੋਲੇ ਜਾ ਰਹੇ ਨੇ। ਉੱਥੇ ਕੁਝ ਜਥੇਬੰਦੀਆਂ ਵਾ ਜਿਹੜਾ ਕਿ ਵਿਰੋਧ ਕਰ ਰਹੀਆਂ, ਉਹ ਕਹਿ ਰਹੇ ਨੇ ਕਿ Hindus go back to India. So obviously Canada ਜਾਂ ਅਮਰੀਕਾ ਵਾਂਗ ਤਾਂ ਨਹੀਂ, Australia ਦੇ ਵਿੱਚ ਇਹ ਰੇਸ਼ੀਅਲ ਅਟੈਕ ਜਿਹੜੀ ਆ, ਇਹ ਕੁਝ ਸਾਲਾਂ ਤੋਂ ਇਹ ਪ੍ਰਥਾ ਜਾਂ ਇੱਕ ਮਾੜੀ ਪ੍ਰਥਾ ਜਿਹੜੀ ਹੈ ਇਹ ਚੱਲ ਰਹੀ ਹੈ। ਔਰ 2008-9 ਦੇ ਵਿੱਚ ਤੇ ਬਹੁਤ ਜ਼ਿਆਦਾ ਰੇਸ਼ੀਅਲ ਅਟੈਕ ਹੋਏ ਸਨ, ਲੇਕਿਨ ਉਸ ਤੋਂ ਘਟੇ ਤੇ ਹਨ, ਲੇਕਿਨ ਅੱਜ ਦੁਬਾਰਾ ਇੱਕ ਰੁਝਾਨ ਜਿਹਾ ਸ਼ੁਰੂ ਹੋ ਰਿਹਾ ਵਾ। ਇਹਦੀ ਅਸੀਂ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ।